ਜੀ।
ਰਿੰਕੂ ਕਹਿੰਦਾ ਤੁਸੀਂ ਖੁਦ ਜ਼ਮਾਨਤ
ਕਿਹੜੀ ਜ਼ਮਾਨਤ ਤੇ ਹੈ? ਕਿਹੜੇ ਬੰਦੇ, ਕਿਹੜਾ ਕੇਸ ਮੇਰੇ ਪਰ? ਕੋਈ ਐਫ ਆਈ ਆਰ ਹੈ ਮੇਰੇ ਪਰ? ਜ਼ਮਾਨਤ ਤਾਂ ਹੋਏਗੀ। ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬਣਨਾ। ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਨੂੰ, ਮੈਂ ਮੇਰੇ ਘਰ ਤੋਂ ਨਹੀਂ ਮਿਲਿਆ।
ਰਿੰਕੂ ਦਾ ਕਹਿਣਾ ਕਿ ਦਸ ਕਰੋੜ ਮੈਂ ਤੁਹਾਡੇ ਘਰੋਂ ਮਿਲਿਆ ਜੀ।
ਰਿੰਕੂ ਰਿੰਕੂ ਨੂੰ ਇਹ ਪੁੱਛੋ, ਕੱਲ ਜਿਹੜੇ ਬੰਦੇ ਨਸ਼ੇ ਵਿੱਚ ਫੜੇ ਗਏ ਆ ਉਹ ਕਿਹਦੇ ਆ? ਤੇਰੇ ਤੇ ਅੰਗੁਰਾਲ ਦੇ ਆ। ਮੈਂ ਆਪਣੇ ਜਠੇਰਿਆਂ ਦੇ ਘਰ ਆਇਆ, ਮੈਂ ਇੱਥੇ ਰਹਿਣ ਆਇਆ, ਮੈਂ ਕੋਠੀ ਲੈ ਲਈ ਹੈ, ਮੈਂ ਉਰੇ ਰਹਾਂਗਾ। ਲੋਕਾਂ ਦੀ ਇਸ ਗੱਲ ਦੀ ਇਹ ਮੇਰੇ ਲੀਡਰਾਂ ਨੂੰ ਉਲਾਂਭਾ ਨਹੀਂ ਆਏਗਾ ਕਿ ਮੈਂ ਮਿਲਿਆ ਨਹੀਂ।
ਕਹਿੰਦੇ ਚਾਰ ਤਰੀਕ ਤੋਂ ਬਾਅਦ ਲੱਭਣਾ ਨਹੀਂ ਜੀ।
ਪਵਨ ਟੀਟੂ ਜੀ ਕਹਿ ਰਹੇ ਸੀ ਚੰਨੀ ਜੀ ਦੇ ਜਠੇਰੇ ਕਿੱਥੇ ਆਏ, ਤਾਂ ਤੁਸੀਂ ਜਠੇਰੇ ਵੀ ਉਹਨਾਂ ਨੂੰ ਯਾਦ ਕਰਾਤੇ।
ਰਿੰਕੂ ਜੀ ਕਿਹੜੇ ਮੁੱਦੇ, ਚੰਨੀ ਜੀ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਜੈਤੀਵਾਲ ਜਾ ਕੇ ਦੇਖ ਲਵੇ, ਪੁਆਰ ਗੋਤ ਦੇ ਜਠੇਰੇ ਆ ਮੇਰੇ ਪਿੰਡ 'ਚ। ਮੇਰਾ ਮੇਰੀ ਇਨਕੁਆਇਰੀ ਕਰ ਲਵੇ, ਮੇਰਾ ਪੁਆਰ ਗੋਤ ਹੈ ਕਿ ਨਹੀਂ, ਤੇ ਮੈਨੂੰ ਜਿਤਾਵੇ ਲੋਕ ਤੇ ਮੈਂ ਚੰਗੇ ਕੰਮ ਇੱਥੋਂ ਨਸ਼ਾ ਖਤਮ ਕਰ ਸਕਾਂ। ਮੇਰਾ ਡਿਵੈਲਪਮੈਂਟ ਦਾ ਏਜੰਡਾ ਹੈ। ਮੈਂ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ, ਇੱਕ ਜਨਰਲ ਯੂਨੀਵਰਸਿਟੀ, ਇੱਕ ਏਮਜ਼ ਹਸਪੀਟਲ ਲੈ ਕੇ ਆਉਣਾ ਤਾਂ
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਆਪਣੇ ਨਾਮਜ਼ਦਗੀ ਪੇਪਰ ਕੀਤੇ ਦਾਖਲ। ਤੁਹਾਨੂੰ ਦੱਸਦੇ ਕਿ ਅੱਜ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜਲੰਧਰ ਦੇ ਵਿੱਚ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਹੈ, ਜਿੱਥੇ ਉਹਨਾਂ ਦੇ ਵੱਲੋਂ ਇੱਕ ਰੈਲੀ ਕੀਤੀ ਗਈ ਤੇ ਜਿਸ ਤੋਂ ਬਾਅਦ ਇੱਕ ਰੋਡ ਸ਼ੋਅ ਵੀ ਕੱਢਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਦਾਖਲ ਕੀਤੇ ਗਏ ਨੇ ਤੇ ਉਹਨਾਂ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਰਾਣਾ ਗੁਰਜੀਤ ਸਿੰਘ ਤੇ ਹੋਰ ਕਾਂਗਰਸ ਦੇ ਵੱਡੇ ਲੀਡਰ ਹਾਜ਼ਰ ਸੀ। ਤੇ ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ, ਰਮਨ ਅਰੋੜਾ ਸਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਨਿਸ਼ਾਨਾ ਸਾਧਿਆ, ਜਿੱਥੇ ਉਹਨਾਂ ਨੇ ਕਿਹਾ ਕਿ ਜਲੰਧਰ ਨੂੰ ਇਹਨਾਂ ਤਿੰਨਾਂ ਨੇ ਨਸ਼ੇ ਦਾ ਅੱਡਾ ਬਣਾ ਲਿਆ ਤੇ ਜਦੋਂ ਉਹ ਐਮਪੀ ਇੱਥੋਂ ਬਣ ਜਾਣਗੇ ਤਾਂ ਜਲੰਧਰ ਦੇ ਵਿੱਚ ਜਿੰਨੇ ਵੀ ਦੋ ਨੰਬਰ ਦੇ ਕੰਮ ਹੁੰਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬੰਦ ਕਰਵਾਉਣਗੇ।
ਪਰਮਾਤਮਾ ਮੇਰੇ ਤੋਂ ਚੰਗੇ ਕੰਮ ਕਰਾਵੇ ਜੇ ਤੇ ਮੈਨੂੰ ਜਿਤਾਵੇ ਲੋਕ ਤੇ ਮੈਂ ਚੰਗੇ ਕੰਮ ਇੱਥੋਂ ਨਸ਼ਾ ਖਤਮ ਕਰ ਸਕਾਂ। ਇੱਥੇ ਜਲੰਧਰ ਦੇ ਵਿੱਚ ਦੜੇ ਸੱਟੇ ਦਾ ਕੰਮ ਚੱਲ ਸਕਦਾ, ਚੱਲ ਰਿਹਾ, ਉਹਨੂੰ ਖਤਮ ਕਰ ਕਰ ਸਕਾਂ। ਬਹੁਤ ਇੱਥੇ ਨਸ਼ਿਆਂ ਦੀ ਭਰਮਾਰ ਹੈ। ਇੱਥੇ ਲਾਟਰੀ ਸਿਸਟਮ ਚਲਾਇਆ ਚਲਾ ਰਹੇ ਇੱਥੇ ਦੇ ਲੀਡਰ, ਚਾਹੇ ਉਹ ਰਿੰਕੂ ਹੈ, ਚਾਹੇ ਉਹ ਸ਼ੀਤਲ ਅੰਗੁਰਾਲ ਹੈ, ਚਾਹੇ ਰਮਨ ਅਰੋੜਾ ਹੈ। ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਚਲਾਉਂਦੇ ਸੀ, ਹੁਣ ਉਹ ਚਲੇ ਗਿਆ ਬੀਜੇਪੀ ਚ, ਹੁਣ ਰਮਨ ਅੰਗੁਰਾਲ ਇੱਥੇ ਦੀ ਸਰਕਾਰ ਦੀ ਸ਼ਹਿ ਦੇ ਨਾਲ ਚਲਾ ਰਿਹਾ। ਕੱਲ ਜਿਹੜੇ ਬੰਦੇ ਫੜੇ ਆ ਉਹ ਸ਼ੀਤਲ ਅੰਗੁਰਾਲ ਤੇ ਰਿੰਕੂ ਦੇ ਆ, ਜਿਨ੍ਹਾਂ ਦੇ ਘਰ ਤੋਂ ਚਿੱਟਾ ਮਿਲਿਆ, ਹੈਰੋਇਨ ਮਿਲੀ ਹੈ। ਮੈਂ ਇਹ ਚੀਜ਼ਾਂ ਇੱਥੋਂ ਖਤਮ ਕਰਨ ਆਇਆ। ਮੇਰਾ ਡਿਵੈਲਪਮੈਂਟ ਦਾ ਏਜੰਡਾ ਹੈ। ਮੈਂ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ, ਇੱਕ ਜਨਰਲ ਯੂਨੀਵਰਸਿਟੀ, ਇੱਕ ਏਮਜ਼ ਹਸਪੀਟਲ ਲੈ ਕੇ ਆਉਣਾ ਤਾਂ ਕਿ ਸਰਕਾਰੀ ਯੂਨੀਵਰਸਿਟੀਆਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਮਿਲ ਸਕੇ, ਚੰਗੀ ਪੜ੍ਹਾਈ ਮਿਲ ਸਕੇ।
ਹੈਗੇ ਤੁਹਾਡੇ ਘਰੋਂ ਦਸ ਕਰੋੜ ਰੁਪਏ ਫੜਿਆ ਗਿਆ ਜੀ।
आपके जो रिश्तेदार थे उन पर ईडी ने शिकंजा कसा है, आपका नाम ईडी ने उसमें चार्जशीट में दाखिल किया। उसके बाद उन्होंने कहा है कि
ਚਾਰਜ ਸ਼ੀਟ ਕਿਹੜੀ ਚ ਦਾਖਲ ਕੀਆ ਹੈ? ਮੈਂ ਹੈ ਮੈਂ ਕਿਸੇ ਚਾਰਜ ਸ਼ੀਟ 'ਚ ਮੇਰਾ ਨਾਮ ਨਹੀਂ।
ਚੰਨੀ ਜੀ, ਰਿੰਕੂ ਹੋਰੀ ਕਹਿ ਰਹੇ
ਮੈਨੂੰ ਸਿਰਫ ਇੱਕ ਵਾਰ ਈਡੀ ਨੇ ਬੁਲਾਇਆ ਸੀ, ਉਹ ਸਮਝ ਗਏ ਕਿ ਇਹ ਬੰਦੇ ਸਾਫ਼ ਹੈ। ਦੋ ਸਾਲ ਹੋ ਗਏ, ਮੈਨੂੰ ਫਿਰ ਬੁਲਾਇਆ ਨਹੀਂ। ਬਾਰ-ਬਾਰ ਮੈਨੂੰ ਦੋ ਸਾਲ ਵਿਜੀਲੈਂਸ ਨੇ, ਆਮ ਆਦਮੀ ਪਾਰਟੀ ਨੇ ਤੰਗ ਕੀਤਾ। ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ, ਨਾ ਮੇਰੇ ਖਿਲਾਫ ਕੋਈ ਕੇਸ ਹੈ। ਅੱਜ ਦੀ ਤਰੀਕ 'ਚ ਮੈਂ ਬਿਲਕੁਲ ਪਾਕ ਦਾਮਨ ਹੈ, ਮੇਰੇ ਪਰ ਕੋਈ ਕੇਸ ਨਹੀਂ ਹੈ, ਕਿਸੇ ਤਰ੍ਹਾਂ ਦਾ ਮੇਰੇ ਪਰ ਇਲਜ਼ਾਮ ਨਹੀਂ ਹੈ। ਸਿਰਫ ਝੂਠੇ ਇਲਜ਼ਾਮ ਲਾ ਕੇ ਕੁਝ ਨਹੀਂ ਬਣਨਾ।
Rinku Rinku ਦਾ ਕਹਿਣਾ ਕਿ ਦਸ ਕਰੋੜ ਰੁਪਏ ਤੁਹਾਡੇ ਘਰੋਂ ਮਿਲਿਆ ਜੀ।
ਲੇਕਿਨ ਮੈਂ ਪੁੱਛਣਾ ਚਾਹੁੰਦਾ ਰਿੰਕੂ ਨੂੰ, ਮੈਂ ਮੇਰੇ ਘਰ ਤੋਂ ਨਹੀਂ ਮਿਲਿਆ। ਰਿੰਕੂ ਰਿੰਕੂ ਨੂੰ ਇਹ ਪੁੱਛੋ, ਕੱਲ ਜਿਹੜੇ ਬੰਦੇ ਨਸ਼ੇ ਵਿੱਚ ਫੜੇ ਗਏ ਆ ਉਹ ਕਿਹਦੇ ਆ? ਤੇ ਦੜਾ ਸੱਟਾ ਚਲਾਇਆ ਇੱਥੇ, ਲਾਟਰੀ ਚਲਾਈ, ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ ਦਊਂਗਾ।
ਅੱਗੇ ਹੈਗੇ ਰਿੰਕੂ ਦਾ ਕਹਿਣਾ ਹੈਗਾ ਜੀ
ਇਹ ਜ਼ਮਾਨਤ ਤੇ ਐਸੇ ਹੈਗੇ ਹੋ।
ਹਾਂਜੀ, ਕਿਹੜੀ
ਰਿੰਕੂ ਕਹਿੰਦਾ ਤੁਸੀਂ ਖੁਦ ਜ਼ਮਾਨਤ ਤੇ ਹੋ।
ਤੁਸੀਂ ਕੋਈ ਜ਼ਮਾਨਤ ਤੇ ਹੋ ਜੀ।
ਜ਼ਮਾਨਤ ਤੇ ਹੈ? ਕਿਹੜੇ ਬੰਦੇ, ਕਿਹੜਾ ਕੇਸ ਮੇਰੇ ਪਰ? ਕੋਈ ਐਫ ਆਈ ਆਰ ਹੈ ਮੇਰੇ ਪਰ? ਜ਼ਮਾਨਤ ਤਾਂ ਹੋਏਗੀ। ਮੇਰੇ ਬਾਪ ਨਾ ਦਾਦੇ ਪੜਦਾਦੇ ਇੱਥੇ ਦੇ ਹੈ, ਮੇਰੇ ਜਠੇਰੇ ਇੱਥੇ ਹੈ। ਮੈਂ ਆਪਣੇ ਜਠੇਰਿਆਂ ਦੇ ਘਰ ਆਇਆ, ਮੈਂ ਇੱਥੇ ਰਹਿਣ ਆਇਆ, ਮੈਂ ਕੋਠੀ ਲੈ ਲਈ ਹੈ, ਮੈਂ ਉਰੇ ਰਹਾਂਗਾ। ਲੋਕਾਂ ਦੀ ਇਸ ਗੱਲ ਦੀ ਇਹ ਮੇਰੇ ਲੀਡਰਾਂ ਨੂੰ ਉਲਾਂਭਾ ਨਹੀਂ ਆਏਗਾ ਕਿ ਮੈਂ ਮਿਲਿਆ ਨਹੀਂ।
ਕਹਿੰਦੇ ਚਾਰ ਤਰੀਕ ਤੋਂ ਬਾਅਦ ਲੱਭਣਾ ਨਹੀਂ ਜੀ। ਪਵਨ ਟੀਨੂ ਜੀ ਕਹਿ ਰਹੇ ਸੀ ਚੰਨੀ ਜੀ ਦੇ ਜਠੇਰੇ ਕਿੱਥੇ ਆਏ, ਤਾਂ ਤੁਸੀਂ ਜਠੇਰੇ ਵੀ ਉਹਨਾਂ ਨੂੰ ਯਾਦ ਕਰਾਤੇ।
ਰਿੰਕੂ ਜੀ ਕਿਹੜੇ ਮੁੱਦੇ, ਚੰਨੀ ਜੀ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਜੈਤੀਵਾਲ ਜਾ ਕੇ ਦੇਖ ਲਵੇ, ਪੁਆਰ ਗੋਤ ਦੇ ਜਠੇਰੇ ਆ। ਮੇਰੇ ਪਿੰਡ 'ਚ ਮੇਰਾ ਮੇਰੀ ਇਨਕੁਆਇਰੀ ਕਰ ਲਵੇ, ਮੇਰਾ ਪੁਆਰ ਗੋਤ ਹੈ ਕਿ ਨਹੀਂ, ਸਾਡੇ ਇਸ ਸਾਡੇ ਪਰਬੁਰਜ ਇੱਥੇ ਤੋਂ ਉੱਠ ਕੇ ਗਏ ਕਿ ਨਹੀਂ। ਮੇਰੇ ਪਿੰਡ ਜਾਵੇ, ਉਹਨਾਂ ਨੂੰ ਪੁੱਛੇ ਕਿ ਤੁਹਾਡਾ ਗੋਤ ਕਿਆ ਹੈ, ਚੰਨੀ ਕਿਹੜੇ ਗੋਤ ਦਾ ਹੈ। ਫੇਰ ਤੁਸੀਂ ਜੈਤੀਵਾਲ ਚਲੇ ਜਾਓ, ਉੱਥੇ ਦੇਖੋ ਮੇਰੇ ਵਿੱਚ ਜਠੇਰੇ ਹੈ ਕਿ ਨਹੀਂ। ਅੱਜ ਉਹਨਾਂ ਨੇ ਸਨਮਾਨ ਕੀਤਾ ਮੈਨੂੰ ਆ ਕੇ, ਮੈਂ ਉਹਦੇ ਨਾਲ
ਆਮ ਆਦਮੀ ਪਾਰਟੀ ਕਹਿੰਦੀ ਤੇਰਾਂ ਜ਼ੀਰੋ, ਬੀਜੇਪੀ ਕਹਿੰਦੀ ਚਾਰ ਸੌ ਕੇ ਪਾਰ।
ਚਾਰ ਸੌ ਦੇ ਪਾਰ ਹੀ ਹੋਣਾ, ਲੇਕਿਨ ਪਾਰ ਵਾਲੀ ਹੀ ਮਿਲਣੀ ਆ ਬੀਜੇਪੀ ਨੂੰ, ਹੇਠਲੀ ਚਾਰ ਸੌ ਸਾਨੂੰ ਹੈ।
ਚੰਨੀ ਜੀ,
ਮੈਂ ਇਸ ਸੰਵਿਧਾਨ ਨੂੰ ਬਚਾਉਣ ਦੀ ਕਸਮ ਖਾ ਕੇ ਆਇਆ ਤੇ ਇਸ ਤੋਂ ਬਾਅਦ ਮੈਂ ਅੰਬੇਦਕਰ ਸਾਹਿਬ ਦੇ ਬੁੱਤ ਤੇ ਜਾਣਾ, ਉੱਥੇ ਨਮਸਕਾਰ ਕਰਨੀ ਹੈ, ਉੱਥੇ ਸਹੁੰ ਖਾਣੀ ਹੈ ਕਿ ਸਾਡਾ ਦੇਸ਼ ਇਕੱਠਾ ਰਹੇਗਾ, ਸਾਡਾ ਸੰਵਿਧਾਨ ਇਹੀ ਰਹੇਗਾ, ਇਹਦੇ ਨਿਰਮਾਤਾ ਸਾਡੇ ਬਾਬਾ ਸਾਹਿਬ ਅੰਬੇਦਕਰ ਹੀ ਰਹਿਣਗੇ, ਇਹ ਬਦਲ ਨਹੀਂ ਸਕਣਗੇ।
ਸੰਵਿਧਾਨ ਦੀ ਕਾਪੀ।
ਚੰਨੀ ਸਾਹਿਬ, ਤਿੰਨ ਮਹੀਨੇ।